ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਫਿਰ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਅੱਜ ਲੱਗੇ ਆਪਾਂ ਤੰਦੂਰ ਤੇ ਰੋਟੀਆਂ ਪਕਾਉਣ ਤੇ ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕੌਣ-ਕੌਣ ਤੰਦੂਰ ਦੀ ਰੋਟੀ ਖਾਂਦਾ, ਕਿਹਨੂੰ ਕਿਹਨੂੰ ਤੰਦੂਰ ਦੀ ਰੋਟੀ ਖਾਣੀ ਪਸੰਦ ਹੈ। ਹਾਂਜੀ, ਤੇ ਮੰਮੀ ਨੇ ਕੀਤੇ ਪੇੜੇ। ਹਾਂਜੀ, ਫਿਰ ਲਾਈਆਂ ਮੰਮੀ ਨੇ ਤੰਦੂਰ ਤੇ ਰੋਟੀਆਂ।
ਲਾਈਟ ਜਗਾ।
ਹਾਂਜੀ, ਤੇ ਫਿਰ ਲਾਇਆ ਆਪਾਂ ਰੋਟੀਆਂ ਨੂੰ ਘਿਓ।
ਪਰ ਰੱਖੀ, ਢੱਕਣ ਤੇ ਰੱਖ ਦੇ ਨਾ।
ਹਾਂਜੀ, ਅੱਜ ਮੌਸਮ ਵੀ ਮੀਂਹ ਵਾਲਾ ਹੋਇਆ ਪਿਆ, ਲੱਗਦਾ ਅੱਜ ਮੀਂਹ ਆਏਗਾ।
ਹਾਂਜੀ, ਆਹ ਸਾਡੇ ਪੇੜ ਪੌਦੇ ਆ। ਆਹ ਪੌਦਾ ਸੰਤਰਿਆਂ ਦਾ, ਆਹ ਸਾਡੇ ਕੜੀ ਪੱਤਾ। ਤੇ ਤੁਸੀਂ ਵੀ ਦੱਸੋ ਕਿਹਨੂੰ ਕਿਹਨੂੰ ਪੇੜ ਪੌਦੇ ਲਗਾਉਣੇ ਵਧੀਆ ਲੱਗਦੇ? ਅਸੀਂ ਛੱਤ ਉੱਤੇ ਪੇੜ ਪੌਦੇ ਲਾਏ ਆ। ਸਾਨੂੰ ਪੇੜ ਪੌਦੇ ਲਾਉਣ ਦਾ ਬੜਾ ਸ਼ੌਂਕ ਏ। ਸਾਡੇ ਅੰਬ ਤੇ ਜਾਮੁਨ ਤੇ ਐਲੋਵੇਰਾ। ਜਿੱਦਾਂ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਪੇੜ ਪੌਦੇ ਲਾਣੇ ਚਾਹੀਦੇ ਆ ਸਾਰਿਆਂ ਨੂੰ। ਜ਼ਿਆਦਾ ਤੋਂ ਜ਼ਿਆਦਾ ਸਾਰੇ ਜਾਣੇ ਪੇੜ ਪੌਦੇ ਲਾਓ। ਹਾਂਜੀ, ਤੰਦੂਰ ਦੀਆਂ ਰੋਟੀਆਂ ਆਪਣੀਆਂ ਤਿਆਰ ਨੇ। ਨਾਲ ਬਣਾਈ ਸੀ ਆਪਾਂ ਆਲੂ ਛੋਲਿਆਂ ਦੀ ਸਬਜ਼ੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so ਮੱਚ ਸਾਡੀ ਵੀਡੀਓ ਵੇਖਣ ਲਈ। ਧੰਨਵਾਦ।